ਮਾਛੀਵਾੜਾ ਸਾਹਿਬ ਸਤਲੁਜ ਬੰਨ੍ਹ ਤੇ ਗੈਰ ਕਾਨੂੰਨੀ ਤੌਰ ਤੇ ਹੋਣ ਵਾਲੀ ਮਾਈਨਿੰਗ ਦਾ ਵਿਰੋਧ ਹਮੇਸ਼ਾ ਤੋਂ ਹੀ ਹੁੰਦਾ ਆ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਬੰਨ੍ਹ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਇੱਕ ਵਿਸ਼ਾਲ ਸਭਾ ਜੁੜੀ ਹੈ, ਜਿਸ ਵਿੱਚ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਨੇ। ਉਹਨਾਂ ਨੇ ਸਭਾ ਵਿੱਚ ਬੈਠੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਸੁਖਵਿੰਦਰ ਸਿੰਘ ਢਿੱਲੋਂ ਤੇ ਹਾਜ਼ਰ ਲੋਕਾਂ ਨੇ ਦੋਸ਼ ਲਗਾਇਆ ਹੈ ਕਿ ਮਾਈਨਿੰਗ ਕਾਰਨ ਬੰਨ੍ਹ ਬੁਰੀ ਤਰ੍ਹਾਂ ਦੇ ਨਾਲ ਕਮਜ਼ੋਰ ਪੈ ਚੁੱਕਿਆ ਹੈ, ਜਿਸ ਦਾ ਖਮਿਆਜਾ ਸਾਨੂੰ ਹਰ ਵਾਰ ਹੜ੍ਹ ਆਉਣ ਤੇ ਭੁਗਤਣਾ ਪੈਂਦਾ ਹੈ। ਲੋਕਾਂ ਨੇ ਕਿਹਾ ਹੈ ਕਿ ਅਜੇ ਹਾਲ ਹੀ ਦੇ ਵਿੱਚ ਹੜ੍ਹ ਦੀ ਬੁਰੀ ਸਥਿਤੀ ਬਣ ਗਈ ਸੀ, ਉਹ ਤਾਂ ਸੰਗਤ ਦੇ ਸਹਿਯੋਗ ਦੇ ਨਾਲ ਬੰਨ੍ਹ ਤੇ ਪਹਿਰਾ ਦੇ ਕੇ ਬੰਨ੍ਹ ਨੂੰ ਮਜ਼ਬੂਤ ਬਣਾ ਲਿਆ ਗਿਆ, ਨਹੀਂ ਤਾਂ ਵੱਡੀ ਤਬਾਹੀ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਲੋਕਾਂ ਦੀਆਂ ਸਮੱਸਿਆਵਾਂ ਸੁਣਨ ਤੋਂ ਬਾਅਦ ਵਿਧਾਇਕ ਦਿਆਲਪੁਰਾ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲ ਹੋ ਗਈ ਹੈ। ਮੈਂ ਉਹਨਾਂ ਨੂੰ ਬੋਲ ਦਿੱਤਾ ਹੈ ਕਿ ਸਤਲੁਜ ਬੰਨ੍ਹ ਤੇ ਮਾਈਨਿੰਗ ਕਾਨੂੰਨੀ ਹੈ ਜਾਂ ਫਿਰ ਗੈਰ ਕਾਨੂੰਨੀ, ਕਿਸੇ ਵੀ ਸ਼ਰਤ ਤੇ ਹੋਣ ਨਹੀਂ ਦੇਵਾਂਗੇ। ਉਹਨਾਂ ਨੇ ਲੋਕਾਂ ਨੂੰ ਕਿਹਾ ਹੈ ਕਿ ਸਾਡੀ ਸਰਕਾਰ ਦੇ ਸਮੇਂ ਵਿੱਚ ਇੱਕ ਵੀ ਗੈਰ ਕਾਨੂੰਨੀ ਮਾਈਨਿੰਗ ਸਾਡੇ ਹਲਕੇ ਵਿੱਚ ਨਹੀਂ ਹੋਈ ਹੈ ਤੇ ਨਾ ਹੀ ਮੈਂ ਹੋਣ ਦੇਵਾਂਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬੰਨ੍ਹ ਨੂੰ ਕਿਨਾਰਿਆਂ ਤੋਂ ਮਜ਼ਬੂਤ ਬਣਾਉਣ ਦਾ ਕੰਮ ਵੀ ਜਲਦੀ ਹੀ ਸ਼ੁਰੂ ਕਰਵਾਇਆ ਜਾਵੇਗਾ, ਤਾਂ ਜੋ ਭਵਿੱਖ ਵਿੱਚ ਕਦੇ ਵੀ ਬੰਨ੍ਹ ਟੁੱਟਣ ਦੀ ਨੌਬਤ ਹੀ ਨਾ ਆਵੇ। ਇਸ ਮੌਕੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਜੇਕਰ ਸਤਲੁਜ ਬੰਨ੍ਹ ਤੇ ਮਾਈਨਿੰਗ ਦਾ ਕੰਮ ਚੱਲਿਆ ਤਾਂ ਸਖਤ ਸੰਘਰਸ਼ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਸਹਿਮਤੀ ਦੇ ਨਾਲ ਹੀ ਮਾਈਨਿੰਗ ਠੇਕੇਦਾਰਾਂ ਨੂੰ ਰੇਤ ਚੁੱਕਣ ਦਾ ਠੇਕਾ ਦਿੱਤਾ ਜਾਂਦਾ ਹੈ, ਨਹੀਂ ਤਾਂ ਕਿਸੇ ਦੀ ਕੀ ਜੁਰਤ ਕਿ ਸਰਕਾਰ ਦੇ ਵਿਰੁੱਧ ਜਾ ਕੇ ਮਾਈਨਿੰਗ ਕਰ ਸਕੇ। ਇਸ ਸਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਸੁਖਵਿੰਦਰ ਸਿੰਘ ਢਿੱਲੋਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ BKU Rajewal Punjab.
ਮੈਂ ਇਹ ਗੱਲ ਪੁੱਛਣੀ ਸੀ, ਜਿਹੜਾ ਅੱਜ ਮੰਢਾਲਾ ਖੱਡ ਨੂੰ ਲੈ ਕੇ ਇੱਥੇ ਪਿੰਡ ਦੇ ਵਿੱਚ ਇਕੱਠ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਅੱਜ ਜਿਹੜਾ ਇਕੱਠ ਹੋਇਆ, ਕੱਲ੍ਹ ਇਹਦੀ ਇੱਕ ਮੀਟਿੰਗ ਹੋਈ ਤੀ। ਅੱਗੇ ਪਹਿਲਾਂ ਵੀ ਉਰੇ ਨਾ ਮੜਿਆਲਾ ਜਿਹੜੀ ਡੀਸਿਲਟਿੰਗ ਦਾ ਇਹ ਕਿਸੇ ਨੂੰ, ਇੱਕ ਠੇਕੇਦਾਰ ਨੂੰ ਆਰਡਰ ਕਿਸੇ ਨੂੰ ਮਿਲਿਆ, ਸਰਕਾਰ ਨੇ ਦਿੱਤਾ ਉਰਿਓਂ ਡੀਸਿਲਟਿੰਗ ਕਰਨ ਦਾ ਠੇਕੇਦਾਰ ਨੂੰ। ਉਹ ਡੀਸਿਲਟਿੰਗ ਉਰਿਓਂ ਆਪਣਾ ਕੰਮ ਚਲਾਉਣਾ ਚਾਹੁੰਦਾ ਸੀਗਾ। ਉਹਦਾ ਹਫ਼ਤਾ ਕੁ ਪਹਿਲਾਂ ਕੰਮ ਚੱਲਿਆ। ਅਸੀਂ ਪ੍ਰਸ਼ਾਸਨ ਨੂੰ ਕਹਿ ਕੇ, ਉਰੇ ਵਾਲੀ ਸੰਗਤ ਨੇ ਕਿਹਾ ਸਾਨੂੰ, ਪਰਮਜੀਤ ਉਹਨਾਂ ਨੇ, ਸਰਪੰਚ ਉਹਨਾਂ ਨੇ, ਤਾਂ ਅਸੀਂ ਉਹ ਕੰਮ ਰੁਕਾ ਦਿੱਤਾ। ਰੁਕਾ ਕੇ ਪ੍ਰਸ਼ਾਸਨ ਕੋਲ ਗਿਆ ਵੀ ਆਹ ਜਿਹੜਾ ਕੰਮ ਆ ਉਰੇ ਹੋਵੇ ਨਾ, ਕਿਉਂਕਿ ਹੁਣੇ ਤਾਂ ਤਾਜੀ ਸਾਰੀ ਹੜ੍ਹ ਆ ਕੇ ਹਟੇ ਨੇ, ਵੀ ਉਸ ਕਰਕੇ ਵੀ ਇੱਥੇ ਕੰਮ ਚੱਲੇ ਨਾ। ਉਹ ਸਾਨੂੰ ਕੱਲ੍ਹ ਪ੍ਰਸ਼ਾਸਨ ਨੇ ਸੱਦਿਆ, ਐਸਡੀਐਮ, ਡੀਐਸਪੀ, ਮਤਲਬ ਆਪਣਾ ਜਿਹੜਾ ਲੋਕਲ ਪ੍ਰਸ਼ਾਸਨ ਸੀਗਾ, ਉਹਨਾਂ ਨੇ, ਮਾਈਨਿੰਗ ਵਾਲੇ ਸੀਗੇ, ਵੀ ਅੱਜ ਦਾ ਟਾਈਮ ਰੱਖਿਆ ਸੀ ਵੀ ਅੱਜ ਉਰੇ ਆਵਾਂਗੇ। ਫਿਰ ਉਹਨਾਂ ਦਾ ਰਾਤ ਮੈਸੇਜ ਆ ਗਿਆ ਵੀ ਅਸੀਂ ਅੱਜ ਕੋਈ ਹਾਈ ਕੋਰਟ ਜਾਣਾ, ਕੋਈ ਉਹਨਾਂ ਦੀ ਤਰੀਕ ਆ ਵੀ ਕੋਈ ਸਾਨੂੰ ਜਾਣਾ ਪੈ ਗਿਆ ਐਸਡੀਐਮ ਸਾਹਿਬ ਤੇ ਡੀਐਸਪੀ ਸਮਰਾਲਾ ਨੂੰ। ਵੀ ਫਿਰ ਉਰੇ ਲੋਕਾਂ ਨੂੰ ਸੁਨੇਹੇ ਲੱਗੇ ਹੋਏ ਸੀਗੇ। ਫਿਰ ਅਸੀਂ ਕਿਹਾ ਯਾਰ ਲੋਕਾਂ ਨੂੰ ਸੁਨੇਹੇ ਉਰੇ ਲੱਗੇ ਹੋਏ ਨੇ ਵੀ ਅੱਜ ਆਪਾਂ ਆਉਣ ਦੀਏ ਤੇ ਉਰੇ ਆਪਾਂ ਆਪਣੀ ਗੱਲ ਲੋਕਾਂ 'ਚ ਵੀ ਭਾਈਚਾਰੇ 'ਚ ਰੱਖੀਏ। ਫਿਰ ਉਹ 'ਚ ਐਮਐਲਏ ਸਾਹਿਬ ਦਾ ਵੀ ਫੋਨ ਆਇਆ, ਪਰਮਜੀਤ ਸਿੰਘ ਜੀ ਢਿੱਲੋਂ ਸਾਹਿਬ ਦਾ, ਹਲਕਾ ਇੰਚਾਰਜ ਨੇ ਅਕਾਲੀ ਦਲ ਦੇ, ਹੋਰ ਮਤਲਬ ਵੱਖ-ਵੱਖ ਆਗੂ ਸਾਹਿਬਾਨਾਂ ਦਾ, ਸਮਾਜ ਸੇਵੀਆਂ ਦਾ। ਅਸੀਂ ਕਿਹਾ ਆ ਜਾਓ, ਇਹ ਤਾਂ ਸਾਰਿਆਂ ਦਾ ਕੰਮ ਆ ਕਿ ਇੱਕ ਕਿਸੇ ਬੰਦੇ ਦਾ ਕੋਈ ਕੰਮ ਨਹੀਂ ਹੈਗਾ। ਤੁਸੀਂ ਵੀ ਇਹ 'ਚ ਲੱਗੇ ਰਹੇ ਹੋ, ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਸਪੈਸ਼ਲੀ, ਜਿੰਨਾ ਵੀ ਹੁਣ ਤਾਈਂ ਤੁਸੀਂ ਸਾਡਾ ਸਾਥ ਦਿੱਤਾ ਇਸ 'ਚ, ਜਿਹੜਾ ਮੀਡੀਆ ਨੇ, ਮਤਲਬ ਇਹ ਅਸੀਂ ਕੋਈ ਭੁਲਾਇਆ ਨਹੀਂ ਜਾ ਸਕਦਾ। ਹੁਣ ਵੀ ਤੁਸੀਂ ਆਏ।
ਇੱਕ ਡੀ ਨੋਟੀਫਾਈਡ ਦੀ ਤੁਸੀਂ ਗੱਲ ਕਰ ਰਹੇ ਸੀਗੇ ਵੀ।
ਡੀ ਨੋਟੀਫਾਈਡ ਸਾਨੂੰ ਕੱਲ੍ਹ ਇਹਦਾ ਐਸਡੀਓ ਉੱਥੇ ਕਹਿੰਦਾ ਐਸਡੀਐਮ ਦਫ਼ਤਰ 'ਚ ਵੀ ਆਹ ਲਓ ਕਾਪੀ, ਵੀ ਸਾਡੇ ਕੋਲ ਅਸੀਂ ਬੰਨ੍ਹ ਡੀ ਨੋਟੀਫਾਈਡ ਕਰਾਤਾ ਰੋਪੜ ਤੋਂ, ਮਤਲਬ ਇੱਥੋਂ ਆਪਣਾ ਆਹ ਜਿਹੜਾ ਲੈ ਕੇ ਸਿੰਧਵਾਂ ਤਾਈਂ, ਵੀ ਆਹ ਇਹ 'ਚ ਨੰਬਰ ਪਾ ਤੇ ਵੀ ਉਰੇ ਕਿਸੇ ਦੀ ਵੀ ਜਿਹੜੀ ਜ਼ਮੀਨ ਆ ਜਾਂ ਕੋਈ ਚੀਜ਼ ਆ, ਮਤਲਬ ਉਹ ਕਿਸਾਨ ਦੀ। ਅਸੀਂ ਕਿਹਾ ਇਹ ਤੁਹਾਡਾ ਬਹੁਤ ਵਧੀਆ ਸ਼ਾਬਾਸ਼ ਹੈ ਵੀ ਤੁਸੀਂ ਸਾਨੂੰ ਜਿਹੜੇ ਮੁਆਵਜ਼ੇ ਜਾਂ ਜਿਹੜੀ ਕੰਪਨਸੇਟ ਤਾਂ ਕੀ ਦੇਣੀ ਤੀ, ਤੁਸੀਂ ਸਮਕਾ ਕਿਸਾਨਾਂ ਦੀ ਜ਼ਮੀਨ ਹੀ ਖੋਹ ਲਈ ਡੀ ਨੋਟੀਫਾਈਡ ਕਰਕੇ। ਐਸਡੀਐਮ ਸਾਹਿਬ ਵੀ ਦੱਸੋ ਸਾਨੂੰ, ਸਾਡੀ ਜ਼ਮੀਨ ਦਾ ਜਿਹੜੀ ਮਾਲਕੀ ਹੱਕ ਤੁਸੀਂ ਖੋਹ ਲਏ, ਕੱਲ੍ਹ ਨੂੰ ਜਿਹੜੀ ਸਾਡੀ ਜ਼ਮੀਨ ਦਰਿਆ ਦੇ ਹੋਰ ਅੰਦਰ ਆ, ਉਹ ਵੀ ਤੁਸੀਂ ਸਾਡੇ ਤੋਂ ਖੋਹ ਲੈਣੀ ਆ, ਬਗੈਰ ਕੋਈ ਸਾਨੂੰ ਕੰਪਨਸੇਟ ਦਿੱਤੇ, ਬਗੈਰ ਸਾਡੀ ਰਜ਼ਾਮੰਦੀ ਦੇ। ਮਤਲਬ ਇਹ ਇਸ ਵਾਸਤੇ ਗਾਹਾਂ ਜਾ ਕੇ ਇਹ ਦੱਸਿਆ ਜਾਊਗਾ, ਇਹਦੀਆਂ ਮੀਟਿੰਗਾਂ ਵੀ ਹੋਣਗੀਆਂ, ਐਸਕੇਐਮ 'ਚ ਵੀ ਮਸਲਾ ਜਾਊਗਾ ਤੇ ਸਾਰਾ ਤੁਸੀਂ ਪ੍ਰਸ਼ਾਸਨ ਤੋਂ ਵੀ, ਤੁਸੀਂ ਵੀ ਪੁੱਛੋਗੇ, ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਵੀ ਭਾਈ ਇਹਦੀ ਦੱਸੋ ਸਾਡੀ ਕੰਪਨਸੇਟ ਕਿੱਥੇ ਗਈ, ਕਿਹੜੀ ਧਾਰਾ 'ਚ ਅਸੀਂ ਜੀ, ਇਹ ਫਲਾਨੀ ਧਾਰਾ 'ਚ, ਕਿਹੜੀ ਧਾਰਾ 'ਚ ਪਰਮਜੀਤ ਜੀ ਕਹਿੰਦੇ ਨੇ ਇਹ ਕੀਤੀ ਆ ਅਸੀਂ?
ਇਹ 55 ਹੈ ਜੀ, ਕਨਾਲ ਐਕਟ ਦਾ।
ਕਨਾਲ ਐਕਟ ਦੀ ਕਹਿੰਦੇ 55 ਦੀ ਕੋਈ ਧਾਰਾ ਵੀ ਅਸੀਂ ਉਹ 'ਚ ਇਹ ਕਰਤੀ, ਇਹ ਸਾਡੇ ਕੋਲ ਅਧਿਕਾਰ ਆ। ਪਲੱਸ ਇੱਥੇ ਕੋਈ ਵੀ ਸਰਕਾਰੀ, ਕੋਈ ਗੈਰ ਸਰਕਾਰੀ, ਕੋਈ ਜਥੇਬੰਦੀ, ਕੋਈ ਵੀ ਐਨੀਵੇ ਉਰੇ ਕਿਸੇ ਨੂੰ ਵੀ ਕੋਈ ਦਖਲ ਨਹੀਂ ਦੇ ਸਕਦਾ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ। ਸਿੱਧਾ ਸਿੱਧਾ ਇੱਕ ਮਕਸਦ ਵੀ ਅਸੀਂ ਇਹ ਉਰੇ ਕੰਮ ਚਲਾਉਣਾ ਮਾਈਨਿੰਗ ਦਾ, ਮਤਲਬ ਜੋ ਵੀ ਮਾਈਨਿੰਗ ਕਹਿ ਲਓ, ਚਾਹੇ ਡੀਸਿਲਟਿੰਗ ਕਹਿ ਲਓ। ਡੀਸਿਲਟਿੰਗ ਦਾ ਵੀ ਕਿਹਾ ਸੀ ਵੀ ਜਿਹੜੇ ਪਿੰਡ ਵਾਲੇ ਨੇ ਉਰੇ ਜਿਹੜੀ ਅੱਜ ਮੀਟਿੰਗ ਰੱਖੀ ਸੀਗੀ, ਹੁਣ ਵੀ ਫੇਰ ਰਖਾਵਾਂਗੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਉਰੇ ਆਓ, ਉਰੇ ਲੋਕਾਂ ਦੀ ਆ ਕੇ ਦੇਖੋ, ਉਹ ਚਾਹੁੰਦੇ ਨੇ ਵੀ ਇੱਥੇ ਚੱਲੇ। ਜੇ ਸੰਗਤ ਕੀ ਕਹਿੰਦੀ ਹੈ, ਸੰਗਤ ਕਹਿੰਦੀ ਆ ਵੀ ਉਰੇ ਅਸੀਂ ਇਹ ਕੰਮ ਹੋਣ ਦੇਣਾ, ਤਾਂ ਉਹ ਕਰਾਓ। ਇੱਕ ਜਿਹੜੀ ਮੰਢਿਆਲ, ਜਿਹੜੀ ਇਹ ਮੇਨ ਜਿਹੜਾ ਹੌਟਸਪੌਟ ਹੋਇਆ ਹੋਇਆ, ਇਹ ਨਵੇਂ ਸ਼ਹਿਰ ਦਾ, ਰਕਬਾ। ਨਵੇਂ ਸ਼ਹਿਰ ਦਾ ਰਕਬਾ ਹੋਣ ਕਰਕੇ ਇਹਨੂੰ ਇੱਧਰ 'ਚ ਹੀ ਰਸਤਾ ਲੱਗਣਾ ਲੁਧਿਆਣੇ ਜ਼ਿਲ੍ਹੇ ਦਾ, ਮਾਛੀਵਾੜੇ ਬਲਾਕ ਦਾ। ਵੀ ਭਾਈ ਯਾਰ, ਇਹ ਜੇ ਤੁਹਾਡਾ ਹੈਗਾ, ਇਹ ਨਵੇਂ ਸ਼ਹਿਰ ਨੇ ਕੀਤਾ, ਇਹ ਨਵੇਂ ਸ਼ਹਿਰ ਵਾਲੇ ਆਪਣੇ ਪਾਸੇ ਜੀ ਢੋ ਲੈਣ, ਵੀ ਸਾਨੂੰ ਉਹਦਾ ਕੀ ਉਹ ਆ ਜੇ ਉਹਨਾਂ ਨੇ ਕਰਨੀ ਓ ਆ। ਪਰ ਉਹਨਾਂ ਨੇ ਸਿਰਦਰਦੀ ਲੁਧਿਆਣੇ ਜ਼ਿਲ੍ਹੇ ਦੀ ਬਣਾਈ ਹੋਈ ਆ ਆਪਣੀ, ਪ੍ਰਸ਼ਾਸਨ ਦੀ, ਸਾਰਿਆਂ ਦੀ। ਇੱਧਰ ਨੂੰ ਉਹ ਆਪਾਂ ਨੂੰ ਆਪਣੇ ਬੰਨ੍ਹ ਤੇ 'ਚ ਹੀ ਲੰਘਦੇ ਨੇ ਇਹ ਟਰਾਲੀਆਂ ਲੈ ਕੇ, ਜਿੱਧਰਲਾ ਹੈਗਾ, ਜਿੱਧਰਲੀ ਜ਼ਮੀਨ ਆ, ਮੇਨ ਤਾਂ ਇਹੀ ਹੁੰਦਾ ਵੀ ਭਾਈ ਉੱਧਰ ਨੂੰ ਲੰਘ ਜਾਓ ਜਿੱਧਰ ਤੁਸੀਂ ਕੀਤਾ ਹੋਇਆ ਇਹ। ਹੁਣ ਉੱਥੋਂ ਉਹ ਜਿਹੜੀ ਚੱਕਣੀ ਆ, ਉਹ ਚੱਕੇ ਤੇ ਟੱਕਰ ਵੀ ਸਿੱਧੀ ਇੱਧਰ ਪੈਣੀ ਆ। ਹੁਣ ਆ ਜਿਵੇਂ ਦਰਿਆ ਇੱਥੋਂ ਤੁਸੀਂ ਕੈਮਰਾ ਘੁਮਾ ਕੇ ਵੀ ਦਿਖਾ ਸਕਦੇ ਹੋ, ਸਾਰਾ ਆਪਣੇ ਇੱਧਰਲੇ ਪਾਸੇ ਵਹਿ ਰਿਹਾ। ਜੇ ਹੁਣ ਉੱਥੋਂ ਵੀ ਚੱਕਤੀ, ਉੱਥੋਂ ਥੋੜਾ ਜਿਹਾ ਦਰਿਆ ਪਰਲੇ ਪਾਸੇ ਨੂੰ ਵਹਿ ਰਿਹਾ, ਉਹ ਚੱਕੀ ਤੇ ਮਿੱਟੀ ਜਿਹੜੀ ਉਹ 30-32 ਕਿੱਲੇ ਨੇ ਏਰੀਆ ਰਕਬਾ, ਉਹ ਜੇ ਚੱਕੀ ਗਈ ਮਿੱਟੀ ਤਾਂ ਸਾਡਾ ਇਹੀ ਬੰਨਾ ਆਪਣੇ ਵਾਲਾ ਪਾਸਾ ਮਾਛੀਵਾੜੇ ਵਾਲਾ ਇਹੀ ਪ੍ਰਭਾਵਿਤ ਹੋਊਗਾ। ਸਾਡਾ ਹੋਰ ਕਿਸੇ ਨਾਲ ਕੋਈ ਨਿੱਜੀ ਤੌਰ ਤੇ ਕੋਈ ਮਾਈਨਿੰਗ ਵਾਲਿਆਂ ਨਾਲ ਜਾਂ ਕੋਈ ਸਰਕਾਰ ਨਾਲ ਨਹੀਂ ਹੈਗਾ, ਨਾ ਕੋਈ ਅਸੀਂ ਉਹੋ ਜਿਹੇ ਕੋਈ ਰਾਜਨੀਤਿਕ ਬੰਦੇ ਆ ਵੀ ਅਸੀਂ ਕੋਈ ਉਰੇ ਕਰਨੀ ਆ। ਅੱਜ ਉਰੇ ਸਾਰੇ ਹੀ ਰਾਜਨੀਤਿਕ ਪਾਰਟੀਆਂ ਵੀ ਆਈਆਂ, ਐਮਐਲਏ ਹਲਕੇ ਦਾ ਵੀ ਆਇਆ, ਐਮਐਲਏ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਬਿਲਕੁਲ ਉਲਟ ਆਂ, ਵੀ ਅਸੀਂ ਇਹ ਹੋਣ ਨਹੀਂ ਦੇਵਾਂਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿੰਨੀਆਂ ਉਰੇ ਅੱਜ ਰਾਜਨੀਤਿਕ ਪਾਰਟੀਆਂ ਆਈਆਂ ਉਹਨਾਂ ਦਾ ਧੰਨਵਾਦ ਵੀ ਇਹ।
ਢਿੱਲੋਂ ਸਾਹਿਬ, ਇੱਕ ਤੁਹਾਡੀ ਮਤਲਬ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਤੇ ਪਰਚੀਆਂ ਦੇ ਕੇ ਗੱਡੀਆਂ ਜਾਂ ਟਰਾਲੇ ਜਾਂ ਮਤਲਬ ਕਿ ਟਿੱਪਰ ਕੱਢੇ ਜਾ ਰਹੇ ਆ।
ਉਹ ਅੱਜ ਵੀ ਚੱਲ ਰਹੇ ਆ, ਚਾਹੇ ਉਹ ਨਵੇਂ ਸ਼ਹਿਰ ਵਾਲੀ ਸਾਈਡ ਤੋਂ ਆ ਰਹੇ ਨੇ, ਉਹ ਭਾਰਤੀ ਕਿਸਾਨ ਯੂਨੀਅਨ ਦੀ ਪਰਚੀ ਚਲਾ ਰਹੇ ਆ।
ਤੇ ਉਹ ਜਿਹੜੀ ਚਲਾ ਰਹੇ ਨੇ ਜੀ, ਅੱਗੇ ਆਪਣੀ ਗੱਲ ਹੋਈ ਆ, ਪਿੱਛੇ ਤੁਹਾਡੇ ਨਾਲ ਵੀ ਹੋਈ ਆ, ਪ੍ਰਸ਼ਾਸਨ ਨਾਲ ਵੀ ਹੋਈ ਆ, ਕੱਲ ਵੀ ਹੋਈ ਆ, ਵੀ ਉਹ ਕੋਈ ਜਥੇਬੰਦੀ ਬੋਗਸ ਜਿਹੜੀ ਕਿਸੇ ਨੇ ਵੀ ਬਣਾਈ ਹੋਈ ਆ, ਉਹ ਬੋਗਸ ਜਥੇਬੰਦੀ ਆ। ਦੋਏ ਐਸਕੇਐਮ ਚ ਉਹ ਕੋਈ ਜਥੇਬੰਦੀ ਹੈ ਨਹੀਂ ਗੀ। ਉਹ ਇਹਨਾਂ ਨੇ ਕਿਸੇ ਨੇ ਵੀ ਬਣਾ ਲਈ, ਸਾਨੂੰ ਨਹੀਂ ਪਤਾ। ਅਸੀਂ ਤਾਂ ਇਹਨਾਂ ਦੀ ਪ੍ਰਸ਼ਾਸਨ ਨੂੰ ਵੀ ਕਿਹਾ ਹੋਇਆ, ਉਹਦੀ ਰਿਪੋਰਟ ਵੀ ਕਰੀ ਹੋਈ ਆ ਵੀ ਇਸ ਤੇ ਇਹਨੂੰ ਵੈਰੀਫਾਈ ਕਰੋ, ਵੈਰੀਫਾਈ ਕਰਕੇ ਉਹ ਕਰੋ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਬੀਕੇਯੂ ਰਾਜੇਵਾਲ ਜਥੇਬੰਦੀ ਵੀ ਜਿਹੜੀ ਹੈਗੀ ਆ, ਵੀ ਜੇ ਤੁਸੀਂ ਕਿਸੇ ਨੂੰ ਮਾਈਨਿੰਗ ਦਾ ਅਧਿਕਾਰ ਖੇਤਰ ਕਿਸਾਨ ਜਥੇਬੰਦੀਆਂ ਨੂੰ ਦੇ ਦਿੱਤਾ ਵੀ ਕਿਸਾਨ ਜਥੇਬੰਦੀਆਂ ਦੀ ਲੈਟਰ ਪੈਡ ਤੇ ਮਾਈਨਿੰਗ ਹੋਊਗੀ, ਵੀ ਸਾਨੂੰ ਇਹ ਪ੍ਰਸ਼ਾਸਨ ਦਾ ਅਸਲੀ ਇਹ ਕੰਮ ਆ, ਇਹ ਪ੍ਰਸ਼ਾਸਨ ਦਾ ਫੇਲੀਅਰ ਆ ਜਿਹੜਾ ਉਹਨੂੰ ਹਲੇ ਤਾਈਂ ਇਹ ਫੜ ਨਹੀਂ ਸਕੇ। ਅਸੀਂ ਬਾਈ ਨੇਮ ਜਾ ਕੇ ਉਹਨਾਂ ਦੇ ਆਹ ਸਾਰੇ ਡਾਕੂਮੈਂਟ ਪ੍ਰੂਫ, ਬਾਈ ਨੇਮ ਨਹੀਂ, ਬੰਦੇ ਦਾ ਸਾਨੂੰ ਨਹੀਂ ਪਤਾ, ਮਤਲਬ ਜਿਹੜੇ ਉਹ ਪ੍ਰੂਫ ਸੀਗੇ ਅਸੀਂ ਉਹ ਜਾ ਕੇ ਦਿੱਤੇ ਨੇ। ਤੁਸੀਂ ਵੀ ਸਾਡੇ ਨਾਲ ਗਏ ਹੋ, ਉਹ 'ਚ ਜਾ ਕੇ ਉੱਥੇ ਆਪਣੇ ਜਿਹੜੇ ਦਿੱਤੇ ਹੋਏ ਨੇ ਵੀ ਉਸ ਤੇ ਕੋਈ ਕਾਰਵਾਈ ਹੋਵੇ, ਸਰਕਾਰ ਕਾਰਵਾਈ ਕਰੇ, ਉਹਨਾਂ ਨੂੰ ਫੜੇ। ਇਹ ਟੀਮ ਨੇ ਤਾਂ ਇਹੀ ਕਰਨਾ ਹੁੰਦਾ ਨਾ ਕੰਮ।
ਐਮਐਲਏ ਸਾਹਿਬ, ਅੱਜ ਬੰਨ ਦੇ ਉੱਤੇ ਇੱਕ ਇਕੱਠ ਕੀਤਾ ਗਿਆ ਸੀ ਮਾਈਨਿੰਗ ਨੂੰ ਲੈ ਕੇ, ਕਹਿੰਦੇ ਕੋਈ ਸਰਕਾਰੀ ਖੱਡ ਮਨਜ਼ੂਰ ਹੋਈ ਹੈ, ਕੀ ਮਾਮਲਾ?
ਕੋਈ ਡੀਸਿਲਟਿੰਗ ਦਾ ਮਾਮਲਾ ਹੈਗਾ ਵੀ ਇੱਥੇ ਸਫਾਈ ਕਰਨ ਵਾਸਤੇ ਬਈ, ਪਰ ਆਪਾਂ ਨੂੰ ਪਤਾ ਵੀ ਜਿਹੜੀ ਇਹ ਸਾਈਡ ਆ, ਜਦੋਂ ਹੁਣ ਮੀਂਹ ਪਏ ਨੇ ਉਸ ਟਾਈਮ ਵੀ ਆਪਾਂ ਨੂੰ ਪਤਾ ਵੀ ਆਪਾਂ ਖਤਰੇ ਨਾਲ ਕਿਵੇਂ ਨਜਿੱਠਿਆ, ਕਿਵੇਂ ਲੋਕਾਂ ਨੇ, ਜੇ ਮੈਂ ਗੱਲ ਕਰਾਂ ਵੀ ਖੱਸੀਆਂ ਜਾਂ ਬੰਨ ਨੂੰ, ਜੇ ਮੈਂ ਉਹਦੇ ਵਿੱਚ ਕਰਾਂ, ਵੱਡੀ ਭੂਮਿਕਾ ਰਹੀ ਹੈ ਆਪਣੇ ਮਾਛੀਵਾੜਾ ਸਾਹਿਬ ਦੇ ਲੋਕਾਂ ਦੀ ਹਨਾ ਮਿੱਟੀ ਲਿਜਾ ਲਿਜਾ ਕੇ ਅਸੀਂ ਜਿੰਨਾ ਵੀ ਦਿੱਲੀ ਉੱਥੇ ਬੰਨ ਨੂੰ ਕਰਦੇ ਸੀਗੇ, ਦੂਏ ਦਿਨ ਉਹ ਗਿਰ ਜਾਂਦਾ ਸੀਗਾ ਹਨਾ। ਪਰ ਮੈਂ ਕਹੂੰਗਾ ਵੀ ਉਸ ਟਾਈਮ ਜੇ ਬਚਾਅ ਹੋਇਆ ਸਾਡੇ ਏਰੀਆ ਦਾ, ਤਾਂ ਉੱਥੇ ਦੇ ਲੋਕਲ ਲੋਕਾਂ ਤੇ ਸਾਡੇ ਮਾਛੀਵਾੜਾ ਸਾਹਿਬ ਦੇ ਸਾਰੇ ਲੋਕਾਂ ਨੇ ਰਲ ਕੇ ਕੀਤਾ। ਤੇ ਜੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ ਧਿਆਨ 'ਚ, ਕਿਉਂਕਿ ਜਿਹੜਾ ਪਾਣੀ ਆ ਪਹਿਲਾਂ ਹੀ ਦਰਿਆ ਦਾ ਸਾਡੇ ਵਾਲੀ ਸਾਈਡ ਬਹੁਤ ਚੱਲ ਰਿਹਾ, ਜੇ ਕੋਈ ਇਹੋ ਜਿਹਾ ਕਰਨਾ ਵੀ ਹੈਗਾ ਤਾਂ ਦੂਜੀ ਸਾਈਡ ਪਈ ਆ ਨਵਾਂ ਸ਼ਹਿਰ, ਪਰ ਜਿੱਥੇ ਮਰਜ਼ੀ ਕਰੀ ਜਾਣ, ਪਰ ਕੋਈ ਵੀ ਇਹੋ ਜਿਹਾ ਕੰਮ ਸਾਡੇ ਵਾਲੀ ਸਾਈਡ ਹੁਣ ਤੱਕ ਨਾ ਹੋਇਆ 4 ਸਾਲਾਂ 'ਚ, ਨਾ ਹੋਣ ਦੇਵਾਂਗੇ। ਤੇ ਇਹਦੇ ਵਾਸਤੇ ਇਕੱਠ ਸੀਗਾ। ਮਨ 'ਚ ਦੇਖੋ ਡਰ ਤਾਂ ਹੈਗੀ ਇਸ ਸਾਰਾ ਏਰੀਆ, ਜੇ ਰੱਬ ਨਾ ਕਰੇ ਕੋਈ ਭਾਣਾ ਵਾਪਰਦਾ ਤਾਂ ਖਤਰਾ ਸਾਰੇ ਏਰੀਆ ਨੂੰ, ਮਾਛੀਵਾੜੇ ਏਰੀਆ ਨੂੰ ਆ। ਤੇ ਇਸ ਦੇ ਸੰਬੰਧ 'ਚ ਇਕੱਠੇ ਹੋਏ ਸੀ ਤੇ ਇਹੀ ਗੱਲ ਆ ਵੀ ਇਹ ਜਿਹੜਾ ਇਸ ਸਾਈਡ ਡਿਸਲਟਿੰਗ ਦਾ ਕੰਮ ਹੈਗਾ ਕਰਨ ਦਾ, ਉਹ ਆਪਾਂ ਨਹੀਂ ਹੋਣ ਦੇ।
ਤੁਹਾਡੀ ਇੱਕ ਗੱਲਬਾਤ ਹੋਈ ਕਿਸੇ ਮਾਈਨਿੰਗ ਅਧਿਕਾਰੀ ਨਾਲ ਜਾਂ ਜਿਨ੍ਹਾਂ ਕੋਲ
ਨਹੀਂ, ਮੈਂ ਤਾਂ ਸਿੱਧੀ ਗੱਲ ਆ ਜੀ, ਉਹਨਾਂ ਨਾਲ ਤਾਂ ਵੱਖਰੀ ਗੱਲ ਆ। ਆਪਾਂ ਐਸਡੀਐਮ ਸਾਹਿਬ ਨੂੰ ਸਾਫ਼ ਕਹਤਾ, ਜਿਵੇਂ ਕਿ ਜੱਟ ਕਾ ਸੌਦਾ ਵੀ ਜੇ ਹੋਣਾ ਨਹੀਂ ਤਾਂ ਹੋਣਾ ਹੀ ਨਹੀਂ ਜੀ। ਠੀਕ ਆ, ਜਿਹੜੀ ਚੀਜ਼ ਨਾਲ ਖਤਰਾ ਮੇਰੇ ਹਲਕੇ ਨੂੰ ਹੋਊਗਾ ਤੇ ਉਹ ਤੇ ਨਹੀਂ ਹੋਣ ਦੇਵਾਂਗੇ, ਲੋਕਾਂ ਦੇ ਨਾਲ ਖੜੇ ਆ ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ ਜੀ।
ਐਮਐਲਏ ਸਾਹਿਬ, ਇੱਕ ਨਾ ਐਕਸੀਅਨ ਸਾਹਿਬ ਨੇ ਉਸ ਦਿਨ ਕਿਹਾ ਸੀਗਾ, ਆਏ ਸੀਗੇ ਦੌਰੇ ਤੇ, ਉਹ ਕਹਿੰਦੇ ਵੀ ਜਿਹੜੀ ਇਹਦੀ ਡੈਡਲਾਈਨ ਨਿਰਧਾਰਿਤ ਕੀਤੀ ਗਈ ਹੈ, ਉਹ 31 ਮਾਰਚ ਕੀਤੀ ਗਈ ਹੈ, ਵੀ ਇਹ ਜਿਹੜਾ ਹੈਗਾ ਬੰਨ ਨੇ ਇਹ ਸਾਰੇ ਮਤਲਬ ਕਿ ਮੁਕੰਮਲ ਤਰੀਕੇ ਨਾਲ ਕਰਵਾ ਦਿੱਤੇ ਜਾਣਗੇ। ਇਹਦੇ ਬਾਰੇ ਮਤਲਬ ਕਿ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੋਈ ਕਿੰਨਾ ਕੁ ਮਤਲਬ ਕਿ ਜਲਦੀ ਇਹ ਹੋ ਜਾਏਗਾ?
31 ਮਾਰਚ ਕੱਲ
ਜਿਹੜੀ ਇਹ 31 ਮਾਰਚ ਰਿਪੇਅਰ ਦਾ, ਜਿਵੇਂ ਕਿ ਉਹ ਤੁਹਾਨੂੰ ਦੱਸ ਰਹੇ ਸੀ ਜਾਲ ਵਗੈਰਾ ਪੱਥਰ ਵਗੈਰਾ ਲਗਾ ਕੇ ਉਹ ਕਹਿੰਦੇ ਜਨਵਰੀ।
ਬੰਨ ਦੀ ਰਿਪੇਅਰ ਦਾ ਜੀ ਕੰਮ। ਜਨਵਰੀ ਤੋਂ ਕਹਿੰਦੇ ਸ਼ੁਰੂ ਹੋ ਜਾਏਗਾ ਕੰਮ।
ਹਾਂ, ਚਲੋ ਉਹਨਾਂ ਦੇ ਸੰਬੰਧ ਮਾਮਲਾ ਉਹਨੂੰ ਪਤਾ, ਉਹ ਜ਼ਿਆਦਾ ਪਤਾ ਹੋਊਗਾ, ਤੁਸੀਂ ਦੱਸੋ, ਮੈਨੂੰ ਇਹਦੇ ਬਾਰੇ ਏਡੀ ਉਹ ਨਹੀਂ ਹੈਗੀ। ਪਰ ਇਹਨਾਂ ਨੇ ਦੱਸਿਆ ਜਿਵੇਂ ਕਿ ਵੀ ਜਿੱਥੇ ਜਿੱਥੇ ਰਿਪੇਅਰ ਦਾ ਕੰਮ ਆ, ਉਹ ਡੀਸੀ ਸਾਹਿਬ ਨੂੰ ਕਹਿ ਕੇ ਹੋਰ ਤੇਜ਼ੀ ਕਰਾਉਂਗੇ ਵੀ ਜਿੰਨਾ ਛੇਤੀ ਹੋਵੇ, ਕਿਉਂਕਿ ਗਾਹਾਂ ਜਾ ਕੇ ਫਿਰ ਬਰਸਾਤਾਂ ਦਾ ਮੌਸਮ ਫੇਰ ਸ਼ੁਰੂ ਹੋਣਾ ਤੇ ਉਹਦੇ ਵਾਸਤੇ ਜਿਹੜੀ ਤਿਆਰੀ ਆ ਜੇ ਅਗੇਤੀ ਕੀਤੀ ਜਾਵੇ ਤਾਂ ਬੜਾ ਸੌਖਾ ਨਿਬੜ ਸਕਦੇ ਆਪਾਂ ਉਹਦੇ ਨਾਲ। ਤੇ ਇਸ ਸੰਬੰਧ ਨਾਲ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਛੇਤੀ ਛੇਤੀ ਕੰਮ।
ਤੇ ਸਰ ਜਿਹੜਾ ਇਹਨਾਂ ਨੇ ਮਤਲਬ ਪਿੰਡ ਵਾਸੀਆਂ ਨੇ ਇੱਕ ਮੰਗ ਰੱਖੀ ਹੈ, ਜਿਵੇਂ ਕਿ ਜਿਹੜੀ ਨਵਾਂ ਸ਼ਹਿਰ ਦੀ ਜ਼ਮੀਨ ਦੇ ਵਿੱਚੋਂ ਹੀ ਮਾਈਨਿੰਗ ਹੋ ਕੇ ਲੰਘਦੀ ਆਪਣੇ ਵਾਲੇ ਪਾਸੇ ਤੋਂ ਤੇ
ਇੱਕ ਹੋਰ ਐਮਐਲਏ ਸਾਹਿਬ,
ਦੇਖੋ ਜੀ, ਮੈਂ ਤਾਂ ਵੱਡੀ ਗੱਲ ਇਹ ਕਹੂੰਗਾ ਵੀ ਰਸਤਾ ਸਾਡੇ ਹਲਕੇ ਦਾ, ਗੱਲ ਮੁਕਾਬਲੇ ਤਾਂ ਹੀ ਅਸੀਂ ਰੋਕ ਲੈਂਦੇ ਆ, ਠੀਕ ਹੈ, ਚਾਹੇ ਜ਼ਮੀਨ ਉਹਨਾਂ ਦੀ ਹੈਗੀ ਆ ਪਰਲੇ ਪਾਸੇ, ਜੇ ਰਸਤਾ ਸਾਡੇ ਹੱਥ 'ਚ ਆ ਤਾਂ ਅਸੀਂ ਹਰੇਕ ਵਾਰੀ ਰਾਹ ਨੂੰ ਦੇ ਬਿਹਾਫ ਤੇ ਅਸੀਂ ਹਰੇਕ ਵਾਰੀ ਮਾਈਨਿੰਗ ਰੋਕਦੇ ਆ ਤੇ ਇਹੀ ਸਾਡੇ ਲਈ ਇੱਕ ਵਧੀਆ ਉਹ ਆ।
ਪ੍ਰਸ਼ਾਸਨ ਨਾਲ।
ਇੱਕ ਹੋਰ ਸਤਲੁਜ ਪੁਲ ਨੂੰ ਅਧਿਕਾਰਤ ਤੌਰ ਤੇ ਬੰਦ ਕੀਤਾ ਗਿਆ ਹੋਇਆ ਭਾਰੀ ਵਾਹਨਾਂ ਲਈ ਤੇ ਰਾਤ ਨੂੰ ਟਿੱਪਰ ਲੰਘਦੇ ਆ ਜੀ ਬਹੁਤ, ਰੇਤੇ ਦੇ ਟਿੱਪਰ।
ਇੱਕ ਛੋਟੀ ਮੈਂ ਤਾਂ ਦੋ ਤਿੰਨ ਵਾਰ ਕਿਹਾ ਜੀ ਇਹਨਾਂ ਨੂੰ, ਛੋਟੀ ਜੀ ਪ੍ਰੋਬਲਮ ਆ ਉਹ, ਐਡੀ ਪ੍ਰੋਬਲਮ ਨਹੀਂ। ਮੈਂ ਤਾਂ ਤਿੰਨ ਵਾਰ ਆਪ ਕਹਿ ਲਿਆ ਵੀ ਜੇ ਰਿਪੇਅਰ ਨਹੀਂ ਹੈਗੀ ਅਸੀਂ ਖੁਦ ਆਪਣੇ ਪੱਲਿਓਂ ਕਰਾਉਂਦੇ, ਕਿੱਡੀ ਗੱਲਬਾਤ ਆ। ਤੁਹਾਨੂੰ ਪਤਾ ਉਹਦੇ ਵਿੱਚੋਂ ਬੜੀ ਵੱਡੀ ਡਰਾਮੇਬਾਜ਼ੀ ਹੁੰਦੀ ਹੈ, ਮੈਂ ਤਾਂ ਸ਼ਰੇਆਮ ਕਹੂੰਗਾ, ਉਹ ਰਾਤ ਨੂੰ ਟਿੱਪਰ ਜ਼ਰੂਰ ਕਰ, ਦਿਨੇ ਪਤਾ ਨਹੀਂ ਕੀ ਗੱਲ ਆ, ਰਾਤ ਨੂੰ ਟਿੱਪਰ ਹੌਲੇ ਹੋ ਜਾਂਦੇ ਨੇ, ਦਿਨੇ ਤੁਸੀਂ ਟਰਾਲੀ ਲੰਘਣ ਤੋਂ ਵੀ ਰੋਕ ਦਿੰਦੇ ਨੇ ਤੇ ਰਾਤ ਨੂੰ ਟਿੱਪਰ ਲੰਘ ਜਾਂਦਾ। ਉਹ ਗੱਲ ਜ਼ਰੂਰ ਕਹੀ ਇਹਨੂੰ, ਕਈ ਵਾਰ ਕਿਹਾ ਵੀ ਇਹਨੂੰ ਖੋਲ ਦੋ ਭਰਾਵਾ, ਐਡੀ ਮੇਰੇ ਖਿਆਲ 'ਚ ਐਡੀ ਪ੍ਰੋਬਲਮ ਵੀ ਸ਼ਾਇਦ ਨਾ ਹੋਵੇ ਤੇ ਜਿੱਡੀ ਬਣਾਈ ਹੋਈ ਆ, ਤੇ ਉਹ ਐਡੀ ਪ੍ਰੋਬਲਮ ਵੀ ਨਹੀਂ ਹੈਗੀ ਜੇ ਉਹਨੂੰ ਰਿਪੇਅਰ ਵੀ ਕਰਨਾ ਹੋਵੇ, ਐਡੀ ਗੱਲ ਨਹੀਂ ਹੈਗੀ। ਮੈਂ ਫੇਰ ਦੁਬਾਰਾ ਜੀ ਗੱਲ ਕਰੂੰਗਾ, ਉਹਨੂੰ ਧਿਆਨ 'ਚ ਲੈ ਕੇ ਆਉਂਗਾ ਭਰਾ ਜ਼ਰੂਰ।